ਝਾੜੂ ਵਾਲਿਆਂ ਦੇ ਝੂਠ ਦਾ ਪਰਦਾਫਾਸ਼ ਹੋਇਆ। ਇਹ ਜੋ ਤਸਵੀਰ ਲੈਂਡ ਪੂਲਿੰਗ ਪਾਲਿਸੀ ਦਾ ਹਵਾਲਾ ਦੇ ਕੇ ਲੋਕਾਂ ਨੂੰ ਭਰਮਾਉਣ ਦੇ ਲਈ ਮਾਨ ਸਰਕਾਰ ਦੇ ਵੱਲੋਂ ਦਿਖਾਈ ਗਈ ਸੀ, ਅਸਲ ਦੇ ਵਿੱਚ ਇਸ ਕਿਸਾਨ ਦਾ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਦੂਰ ਨੇੜੇ ਤੋਂ ਕੋਈ ਵਾਹ ਵਾਸਤਾ ਨਹੀਂ। ਤੇ ਜਿਸ ਵੇਲੇ ਦੀ ਇਹ ਤਸਵੀਰ ਹੈ, ਉਸ ਵੇਲੇ ਭਗਵੰਤ ਸਿੰਘ ਮਾਨ ਦਰਅਸਲ ਲੈਂਡ ਪੂਲਿੰਗ ਪਾਲਿਸੀ ਦੇ ਮਸਲੇ ਤੇ ਨਾ ਕਿਸਾਨਾਂ ਨੂੰ ਮਿਲਣ ਦੇ ਲਈ ਨਹੀਂ ਗਏ ਸਨ। ਵੈਸੇ ਵੀ ਇਹ ਕਿਸਾਨ ਉਸ ਇਲਾਕੇ ਨਾਲ ਸੰਬੰਧਿਤ ਨਹੀਂ ਹੈ ਜਿੱਥੋਂ ਦੀ ਜ਼ਮੀਨ ਹਾਲ ਦੀ ਘੜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਉਂਦੀ ਹੈ। ਤੇ ਫਿਰ ਜੇਕਰ ਜ਼ਮੀਨ ਹੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਨਹੀਂ ਆਉਂਦੀ, ਤਾਂ ਉਸ ਕਿਸਾਨ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਦੱਸਣ ਦਾ ਕੀ ਮਤਲਬ, ਤੇ ਉਸ ਕਿਸਾਨ ਦੀ ਤਸਵੀਰ ਲੈਂਡ ਪੂਲਿੰਗ ਪਾਲਿਸੀ ਦੇ ਪੋਸਟਰ ਤੇ ਲਾਉਣ ਦਾ ਕੀ ਮਤਲਬ? ਦਰਅਸਲ ਇਹ ਕਿਸਾਨ ਮੋਰਿੰਡੇ ਦੇ ਪਿੰਡ ਮੜੌਲੀ ਕਲਾਂ ਦਾ ਸਰਪੰਚ ਗੁਰਮੀਤ ਸਿੰਘ ਹੈ, ਜੋ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੈ। ਲੰਘੀ 21 ਜੁਲਾਈ ਨੂੰ ਇਸ ਕਿਸਾਨ ਦੀ ਤਸਵੀਰ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਗਿਣਵਾ ਕੇ ਇਸ ਤਰ੍ਹਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ ਕਿ ਭਾਈ, ਲੈਂਡ ਪੂਲਿੰਗ ਪਾਲਿਸੀ ਤੋਂ ਹੁਣ ਕਿਸਾਨ ਬਹੁਤ ਖੁਸ਼ ਨੇ ਤੇ ਹੁਣ ਖੁਸ਼ੀ-ਖੁਸ਼ੀ ਕਿਸਾਨ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਦੇ ਰਹੇ ਨੇ। ਪਰ ਜਦ ਅਸੀਂ ਇਸ ਤਸਵੀਰ ਦੀ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਤਸਵੀਰ ਲੰਘੀ 1 ਜੂਨ ਦੀ ਹੈ, ਜਿਸ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਚਨਚੇਤ ਦੌਰਾ ਹੁੰਦਾ ਹੈ ਤੇ ਉਸ ਦੌਰੇ ਦੇ ਵਿੱਚ ਇਸ ਮੜੌਲੀ ਕਲਾਂ ਦੇ ਮੌਜੂਦਾ ਸਰਪੰਚ, ਯਾਨੀ ਕਿ ਇਹਨਾਂ ਭਾਈ ਸਾਹਿਬ ਨੂੰ ਵੀ ਬੁਲਾਇਆ ਜਾਂਦਾ ਹੈ, ਜਿਸ ਦੇ ਦੌਰਾਨ ਕਿਸਾਨਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੀ ਗੱਲਬਾਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੁੰਦੀ ਹੈ। ਤੇ ਉਸੇ ਦੌਰਾਨ ਇੱਕ ਸਵਾਲ ਭਗਵੰਤ ਸਿੰਘ ਮਾਨ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਕਿਸੇ ਦੇ ਵੱਲੋਂ ਪੁੱਛਿਆ ਜਾਂਦਾ ਹੈ। ਜਦ ਭਗਵੰਤ ਸਿੰਘ ਮਾਨ ਨੂੰ ਸਵਾਲ ਹੁੰਦਾ ਆ ਤਾਂ ਸਵਾਲ ਤੇ ਭਗਵੰਤ ਸਿੰਘ ਮਾਨ ਮਹਿਜ਼ ਇੰਨੀ ਗੱਲ ਕਹਿੰਦੇ ਨੇ ਕਿ ਜ਼ਮੀਨਾਂ ਅਸੀਂ ਕਿਸਾਨਾਂ ਦੀ ਸਹਿਮਤੀ ਦੇ ਨਾਲ ਲਵਾਂਗੇ, ਤੇ ਇਸ ਤੋਂ ਵਧੇਰੇ ਕਿਸੇ ਤਰ੍ਹਾਂ ਦੀ ਕੋਈ ਲੈਂਡ ਪੂਲਿੰਗ ਪਾਲਿਸੀ ਤੇ ਗੱਲਬਾਤ ਉਸ ਵਿਸ਼ੇ ਉਸ ਦੌਰਾਨ ਨਹੀਂ ਹੁੰਦੀ। ਇਹ ਦਾਅਵਾ ਇਸ ਕਿਸਾਨ ਨੇ ਖੁਦ ਇੱਕ interview ਦੇ ਵਿੱਚ ਕੀਤਾ। ਸਭ ਤੋਂ ਵੱਡੀ ਗੱਲ ਇਹ ਕਿ ਤਸਵੀਰ ਦੇ ਵਿੱਚ ਦਿਖਾਈ ਦੇ ਰਹੇ ਕਿਸਾਨ ਦੀ ਜ਼ਮੀਨ ਜਾਂ ਇਹਨਾਂ ਦਾ ਇਲਾਕਾ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪੈਂਦੀ ਜ਼ਮੀਨ ਦੇ ਵਿੱਚ ਹਾਲ ਦੀ ਘੜੀ ਨਹੀਂ ਆਉਂਦਾ, ਪਰ ਫਿਰ ਵੀ ਇੱਕ ਕਿਸਾਨ ਜੋ ਖੁਦ ਵੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ ਤੇ ਮੌਜੂਦਾ ਸਰਪੰਚ ਵੀ ਹੈ, ਇਸਨੇ ਖੁਦ ਵੀ ਇੱਕ interview ਦੇ ਵਿੱਚ ਕਿਹਾ ਕਿ ਮੈਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦਾ ਹਾਂ। ਇਸ ਕਿਸਾਨ ਨੇ ਖੁਦ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਲੈਂਡ ਪੂਲਿੰਗ ਪਾਲਿਸੀ ਨੂੰ। ਨਾਲ ਹੀ ਸਰਪੰਚ ਸਾਹਿਬ ਇਹ ਵੀ ਕਹਿੰਦੇ ਨੇ ਕਿ ਜੇਕਰ ਸਰਕਾਰ ਧੱਕਾ ਕਰੇਗੀ ਤਾਂ ਫਿਰ ਲੋਕ ਸਰਕਾਰ ਦੇ ਪੈਰ ਨਹੀਂ ਲੱਗਣ ਦੇਣਗੇ, ਫਿਰ ਇੱਕ ਅੰਦੋਲਨ ਪਹਿਲਾਂ ਵਾਂਗ ਹੀ ਉੱਠੇਗਾ। ਹੁਣ ਮਾਨ ਸਾਹਿਬ, ਕੀ ਕਹੀਏ ਤੁਹਾਨੂੰ, ਤੁਸੀਂ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਹੁੰਦੇ ਸੀ। ਕਿਸਾਨੀ ਅੰਦੋਲਨ ਵੇਲੇ ਤੁਹਾਡੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਲਾਏ ਨਾਅਰਿਆਂ ਨੂੰ ਹੁਣ ਕੀ ਮੰਨੀਏ? ਤੇ ਕਿਸਾਨ ਦੇ ਹਿੱਤਾਂ ਦੀ ਗੱਲ ਜੋ ਤੁਸੀਂ ਸੱਤਾ ਚ ਆਉਣ ਤੋਂ ਪਹਿਲਾਂ ਕਰਦੇ ਹੁੰਦੇ ਸੀ, ਹੁਣ ਆਖਰ ਉਹ ਕਿੱਧਰ ਗੁੰਮਸੁੰਮ ਹੋ ਗਈ? ਮਾਨ ਸਾਹਿਬ, ਤੁਹਾਡੀ ਸਰਕਾਰ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਕਿਸਾਨ ਪੱਖੀ ਦੱਸਦੀ ਏ, ਤੇ ਜੇਕਰ ਇਹ ਪਾਲਿਸੀ ਕਿਸਾਨ ਪੱਖੀ ਏ ਤਾਂ ਫਿਰ ਉਹ ਕੌਣ ਨੇ ਜੋ ਇਸ ਦਾ ਵਿਰੋਧ ਕਰਦੇ ਨੇ? ਉਹ ਕੌਣ ਨੇ ਜੋ ਕਹਿੰਦੇ ਨੇ ਕਿ ਸਾਡੀ ਜ਼ਮੀਨ ਗਈ ਤਾਂ ਸਾਡਾ ਉਜਾੜਾ ਤੈਅ ਆ? ਉਹ ਕੌਣ ਨੇ ਜੋ ਕਹਿੰਦੇ ਨੇ ਕਿ ਸਾਡੀਆਂ ਜ਼ਮੀਨਾਂ ਹਾੜੇ ਸਾਡੇ ਕੋਲ ਰਹਿਣ ਦਿਓ? ਉਹ ਕੌਣ ਨੇ ਜੋ ਕਹਿੰਦੇ ਨੇ ਕਿ ਤੁਹਾਡਾ ਐਸਾ ਵਿਕਾਸ ਜਿਹੜਾ ਸਾਡੀਆਂ ਜ਼ਮੀਨਾਂ ਖਾ ਜਾਵੇ, ਉਹ ਸਾਨੂੰ ਨਹੀਂ ਚਾਹੀਦਾ?
ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।